ਦੋ ਦੋ ਘੰਟੇ ਬਹਿਣਾ ਪੈਂਦਾ ਲਾਈਵ ਤੇ। ਬਾਕੀ ਜੇ ਕਿਸੇ ਦਾ ਨਵਾਂ ਚੈਨਲ ਕਿਸੇ ਨੇ ਖੋਲ੍ਹਿਆ ਹੋਵੇ, YouTube ਤੇ ਨਹੀਂ ਚੱਲਦਾ ਹੋਵੇ, ਤੇ ਉਹ ਕਿੱਥੇ ਇੱਥੇ ਕਮੈਂਟ 'ਚ ਆ ਕੇ ਦੱਸ ਸਕਦਾ। ਉਹਨਾਂ ਫਿਰ ਲਾਈਵ ਆਪਾਂ ਵੀ ਹੋ ਜਾਵਾਂਗੇ। ਲਾਈਵ ਹੋਣਾ ਇਹ ਹੋਣਾ ਕਿ ਉਹਦੇ ਸਬਸਕ੍ਰਾਈਬਰ, ਕਮੈਂਟ ਜਿੱਦਾਂ ਲਾਈਕ, ਵਿਊ ਸਾਰਾ ਕੁਝ ਵਧਣਾ। ਸਾਡੇ ਵੱਲ ਦੇਖੋ ਮੀਂਹ ਕਿੰਨਾ ਲੱਗਾ ਸਵੇਰ ਦਾ। ਤੁਹਾਨੂੰ ਕੱਚੇ ਥਾਂ 'ਚ ਜਾ ਕੇ, ਇੱਧਰ ਕੱਚੇ ਥਾਂ ਵਾਲੇ ਲੱਗਾ ਆ ਵੀਡੀਓ ਲਾਈਵ ਬਣਾਉਣ ਕਮਰੇ 'ਚ। ਆ ਦੇਖੋ ਤਾਂ ਐਉਂ ਬਣਿਆ ਪਿਆ ਨਾ ਮਾਹੌਲ। ਚੈੱਕ ਕਰ, ਬੱਦਲ ਘੁਲਿਆ ਪਿਆ। ਇੰਨਾ ਜ਼ਰੂਰ ਦੱਸਿਓ ਕਿੰਨਾ ਚਿਰ ਇਹ ਮੀਂਹ ਪਊਗਾ। ਨਾਲੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੇ ਪਹਿਲੀ ਵਾਰ ਵੀ ਚੈਨਲ ਤੇ ਆਏ ਜਾਂ ਨਹੀਂ ਵੀ ਆਏ, ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਤੁਹਾਡੇ ਇੱਕ ਸਬਸਕ੍ਰਾਈਬ ਨਾਲ ਬਹੁਤ ਸਪੋਰਟ ਮਿਲਦੀ ਹੈ। ਸਬਸਕ੍ਰਾਈਬ ਜ਼ਰੂਰ ਕਰ ਲਿਓ, ਤੁਹਾਡੇ ਇੱਕ ਸਬਸਕ੍ਰਾਈਬ ਨਾਲ ਬਹੁਤ ਸਪੋਰਟ ਸਾਨੂੰ ਜਿਹੜੀ ਮਿਲਦੀ ਆ। ਤੇ ਸਵੇਰ ਦੇ ਸੱਤ ਵੱਜ ਕੇ ਤੇਈ ਮਿੰਟ ਹੋ ਗਏ ਆ। ਜੇ ਤੁਸੀਂ ਨਵਾਂ ਚੈਨਲ ਖੋਲ੍ਹਿਆ ਵੀ ਆ ਤੇ ਕਿੰਨੇ ਵਜੇ ਵੀਡੀਓ ਪਾਉਂਦੇ ਹੁੰਦੇ ਸਵੇਰ ਨੂੰ? ਵੀਡੀਓ ਦਾ ਟਾਈਮ ਨਾਲ ਪਾਉਣੀ ਪੈਣੀ ਆ। ਹੈਲੋ ਭਾਜੀ, ਇੱਕ ਜਣਾ ਸਾਡੇ ਨਾਲ ਜੁੜ ਗਿਆ। ਸਬਸਕ੍ਰਾਈਬ ਭਾਜੀ ਜ਼ਰੂਰ ਕਰ ਲਿਓ। ਤੇ ਕੀ ਜਾਣਕਾਰੀ ਲੈਣਾ ਚਾਹੁੰਦੇ ਹੋ? ਹਾਂਜੀ ਭਾਜੀ, ਸਬਸਕ੍ਰਾਈਬ ਕਰ ਲਿਓ। ਆਹ ਦੇਖੋ ਇੱਧਰ ਮੀਂਹ ਕਿੰਨਾ ਲੱਗਾ ਸਾਡੇ ਵੱਲ।
ਤੁਸੀਂ ਕਿਹੜੇ ਜ਼ਿਲ੍ਹੇ ਤੋਂ ਬੋਲਦੇ ਵੀ ਦੱਸ ਦਿਓ, ਨਾਲੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਭਾਜੀ ਮੇਰਾ। ਦੇਖੋ, ਸਾਡੇ ਵੱਲ ਤਾਂ ਮੀਂਹ ਬੜਾ ਲੱਗਾ। ਤੁਹਾਨੂੰ ਕੱਚੇ ਆਪਣੇ ਕੱਚੇ ਥਾਂ 'ਚ ਆ ਕੇ ਲੱਗਾ ਲਾਈਵ ਚਲਾਉਣ। ਆਹ ਦੇਖੋ ਭਾਈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਆਹ ਦੇਖੋ ਮੀਂਹ ਕਿੱਦਾਂ ਲੱਗਾ ਸਾਡੇ ਵੱਲ। ਹਜੇ ਤੱਕ ਚਾਹ ਵੀ ਨਹੀਂ ਮਿਲੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਦੇਖੋ, ਕਮੈਂਟਾਂ 'ਚ ਦੱਸਿਓ ਤੁਹਾਡੇ ਵੱਲ ਵੀ ਲੱਗਾ ਕਿ ਨਹੀਂ। ਜੇ ਵੀਰ ਮੇਰਾ ਕਮੈਂਟ ਦਾ ਨਿਸ਼ਾਨ ਨਹੀਂ ਆਉਂਦਾ ਤਾਂ ਇੱਕ ਜਣਾ ਲਾਈਕ ਕਰਕੇ ਦੱਸ ਦਿਓ, ਮੈਂ ਸਮਝ ਜਾਊਂਗਾ। ਜੇ ਕਮੈਂਟ ਦਾ ਨਿਸ਼ਾਨ ਨਹੀਂ ਆਉਂਦਾ ਨਾ, ਜੇ ਕਮੈਂਟ ਦਾ ਨਿਸ਼ਾਨ ਨਹੀਂ ਆਉਂਦਾ ਤਾਂ ਇੱਕ ਲਾਈਕ ਦਾ ਉੱਪਰ ਨਿਸ਼ਾਨ ਹੋਣਾ, ਉਹਨੂੰ ਨੱਪ ਦਿਓ, ਇੱਕ ਲਾਈਕ ਕਰ ਦਿਓ। ਫਿਰ ਮੈਂ ਸਮਝੂੰਗਾ ਕਿ ਕਮੈਂਟ ਦਾ ਨਿਸ਼ਾਨ ਨਹੀਂ ਆਉਂਦਾ ਤੇ ਬਾਕੀ ਦੇਖਣਾ ਪੈਣਾ। ਸਬਸਕ੍ਰਾਈਬ ਮੇਰਾ ਭਾਜੀ ਜ਼ਰੂਰ ਕਰ ਲਿਓ। ਜੇ ਸਾਨੂੰ ਕੋਈ ਫਾਇਦਾ ਹੋਊਗਾ, ਅਸੀਂ ਤਾਂ ਤੁਹਾਡਾ ਵੀ ਫਾਇਦਾ ਕਰਾਂਗੇ। ਤੁਹਾਡੇ ਨਾਲ ਕਿਹੜਾ ਪੈਸੇ ਲੱਗਣੇ, ਇੱਕ ਸਬਸਕ੍ਰਾਈਬ ਹੀ ਕਰਨਾ। ਇੱਕ ਸਬਸਕ੍ਰਾਈਬ ਕਰ ਲਿਓ, ਤੁਹਾਡੇ ਕਿਹੜਾ ਪੈਸੇ ਲੱਗਦੇ ਉੱਤੇ। ਬਾਕੀ ਆ ਤੁਹਾਨੂੰ ਮੀਂਹ ਦਿਖਾਉਣਾ ਮੈਂ, ਫੇਰ ਬੜਾ ਤੇਜ਼ ਹੋ ਗਿਆ। ਬੱਦਲ ਘੁਲਿਆ, ਇਹ ਨਹੀਂ ਲੱਗਦਾ ਪੂਰੀ ਦਿਹਾੜੀ ਹਟੂਗਾ। ਭਾਜੀ ਮੇਰਾ ਜਿਹੜਾ ਜਿਹੜਾ ਵੀ ਆਉਂਦਾ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਅਸੀਂ ਵੀ ਇੱਦਾਂ ਥੋੜ੍ਹਾ ਜਿਹਾ ਅੱਗੇ ਵੱਧ ਜਾਈਏ, ਤੁਹਾਨੂੰ ਇੱਦਾਂ ਦੀਆਂ ਨਵੀਂ ਤੋਂ ਨਵੀਆਂ ਵੀਡੀਓਆਂ ਦਿੰਦੇ ਰਹੀਏ। ਇਹਦਾ ਅਸੀਂ ਉੱਦਾਂ ਬਣਾਈ ਹੈ ਨਾ, ਮਤਲਬ ਲਾਈਵ ਮੀਂਹ ਪੈਂਦੇ ਦੀ, ਉੱਦਾਂ ਵਧੀਆ ਤੋਂ ਵਧੀਆ ਵੀਡੀਓ ਬਣਾਉਣ ਦੀ ਅਗਾਂਹ ਤੋਂ ਅਗਾਂਹ ਕੋਸ਼ਿਸ਼ ਕਰਾਂਗੇ। ਇੱਕ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਇਹ ਇਹਦੇ ਕਿਹੜਾ ਪੈਸੇ ਲੱਗਣੇ ਆ, ਸਬਸਕ੍ਰਾਈਬ ਹੀ ਕਰਨਾ।
ਹਾਂਜੀ ਭਾਜੀ, ਕਿਸੇ ਨੇ ਲਾਈਕ ਵੀ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਦੋ ਵੀਰ ਮੇਰੇ ਨਾਲ ਹੋਰ ਜੁੜ ਗਏ। ਹਾਂਜੀ ਭਾਜੀ, ਜੇ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ। ਲਓ ਭਾਜੀ, ਲਾਈਟ ਚਲਾਤੀ, ਲਾਈਵ ਥੋੜਾ ਜਿਹਾ ਹੋਰ ਵਧੀਆ ਹੋ ਜੂ। ਲਓ। ਹਾਂਜੀ ਮੇਰਾ ਵੀਰ, ਸਬਸਕ੍ਰਾਈਬ ਜ਼ਰੂਰ ਕਰ ਲਿਓ ਭਾਜੀ ਮੇਰਾ। ਉਹ ਆਉਣ ਦੀ ਬਜਾਏ ਤੁਸੀਂ ਘਟੀ ਜਾਂਦੇ ਭਾਜੀ ਮੇਰੇ, ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਹਾਨੂੰ ਮੀਂਹ ਪੈਂਦਾ ਦਿਖਾਉਂਦੇ ਆ। ਹੋਰ ਭਾਜੀ, ਕਿੱਦਾਂ ਹਾਲ ਚਾਲ? ਵਧੀਆ? ਜਿਹੜੇ ਤਿੰਨ ਵੀਰ ਮੇਰੇ ਨਾਲ ਜੁੜੇ ਆ, ਹਾਲ ਚਾਲ ਕਿੱਦਾਂ? ਵਧੀਆ? ਸੱਤ ਜਣੇ ਜੁੜ ਗਏ। ਹਾਂਜੀ ਵੀਰ, ਕਿੱਦਾਂ ਵੀਰ ਜੀ? ਵਧੀਆ ਹਾਲ ਚਾਲ? ਮੇਰਾ ਵੀਰ ਇੱਕ ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ। ਇੱਕ ਵੀਰ ਨੇ ਲਾਈਕ ਦਿੱਤਾ ਆ, ਪਤਾ ਨਹੀਂ ਕਿਹੜੇ, ਸ਼ੁਕਰੀਆ ਉਹਨਾਂ ਦਾ ਬਹੁਤ ਬਹੁਤ, ਕਿਉਂਕਿ ਉਹਨਾਂ ਦਾ ਨਾਂ ਨਹੀਂ ਆਇਆ, ਨਹੀਂ ਤਾਂ ਉਹਨਾਂ ਦੇ ਨਾਂ ਲੈ ਕੇ ਸ਼ੁਕਰੀਆ ਕਰਨਾ ਸੀ। ਚਲੋ, ਤੁਹਾਡਾ ਵੀਰ ਜੀ ਬੜਾ ਧੰਨਵਾਦ। ਛੇ ਜਣੇ ਜੁੜੇ ਆ, ਜੇ ਛੇ ਜਣੇ ਤੁਸੀਂ ਭਾਜੀ ਸਬਸਕ੍ਰਾਈਬ ਕਰੋਗੇ, ਛੇ ਸਬਸਕ੍ਰਾਈਬ ਵੱਧ ਜਾਣੇ ਆ। ਦਸ ਜਾਣੇ ਜੁੜ ਗਏ ਭਾਜੀ, ਸਬਸਕ੍ਰਾਈਬ ਕਰ ਲਿਓ। ਜੇ ਤੁਸੀਂ ਦਸ ਹੀ ਜਾਣੇ ਕਰੋਗੇ ਤਾਂ ਦਸ ਸਬਸਕ੍ਰਾਈਬ ਵੱਧ ਜਾਣੇ ਆ। ਸਬਸਕ੍ਰਾਈਬ ਦੇ ਕਿਹੜਾ ਪੈਸੇ ਲੱਗਦੇ ਆ? ਹਾਂਜੀ ਭਾਜੀ, ਸਬਸਕ੍ਰਾਈਬ ਕਰ ਲਿਓ। ਹਾਂਜੀ ਵੀਰ ਜੀ। ਤੁਹਾਨੂੰ ਮੀਂਹ ਪੈਂਦੇ ਦੀ ਤਾਂ ਬਹੁਤ ਦਿਖਾਤੀ ਮੈਂ। ਹੁਣ ਦੇਖਦੇ ਹਾਂ ਅੱਗੇ ਕੀ ਬਣਦਾ। ਉੱਦਾਂ ਲਾਈਵ ਤਾਂ ਲੰਬਾ ਚੱਲੂਗਾ ਹੀ, ਪਰ ਜਿਹੜੀ ਅਸੀਂ ਲਾਈਵ ਕੰਮ ਬਾਰੇ ਬਣਾਇਆ ਸੀ, ਮਤਲਬ ਜਿਹੜੇ ਕੰਮ ਲਈ ਅਸੀਂ ਲਾਈਵ ਹੁਣ ਚਾਲੂ ਕੀਤਾ ਸੀ, ਉਹ ਲਾਈਵ ਦੀ ਗੱਲ ਆਪਾਂ ਗੱਲ ਕਰਦੇ ਹਾਂ। ਜੇ ਕਿਸੇ ਨੇ ਆਪਣਾ ਪ੍ਰਮੋਸ਼ਨ ਕਰਾਉਣਾ, ਜਾਂ ਕੁਛ ਕਰਾਉਣਾ ਹੈ, ਜਿੱਦਾਂ ਮਤਲਬ ਕਿ ਆਪਣੇ ਲਾਈਵ ਤੁਹਾਡਾ ਨਹੀਂ ਸਹੀ ਚੱਲਦਾ, ਪੰਜਾਹ ਸਬਸਕ੍ਰਾਈਬ ਜਿੱਦਾਂ ਪੂਰੇ ਵੀ ਹੋ ਜਾਂਦੇ, ਨਹੀਂ ਚੱਲਦਾ, ਸਾਨੂੰ ਕਮੈਂਟ 'ਚ ਦੱਸ ਦਿਓ, ਅਸੀਂ ਉਹਨਾਂ ਨਾਲ ਲਾਈਵ ਹੋਵਾਂਗੇ, ਦੇਖਿਆ ਤਾਂ ਫਿਰ ਕਿੱਦਾਂ ਨਹੀਂ ਦੌੜਾਈ ਜਾਂਦਾ। ਜੇ ਕਿਸੇ ਦਾ ਲਾਈਵ ਨਹੀਂ ਚੱਲਦਾ ਸਹੀ, ਵਰਕ ਨਹੀਂ ਕਰ ਰਿਹਾ, ਜਾਂ ਵੀਡੀਓ ਤੇ ਵਿਊ ਨਹੀਂ ਆਉਂਦੇ, ਸੌ ਦੋ ਸੌ ਪੰਜਾਹ ਦਸ ਤੇ ਜਾ ਕੇ ਰੁਕ ਜਾਂਦੇ ਆ, ਜਾਂ ਲਾਈਕ ਲੂਕ ਨਹੀਂ ਆਉਂਦੇ, ਜਾਂ ਬਾਤ ਹੀ ਨਹੀਂ ਪਬਲਿਕ ਨਹੀਂ ਹੁੰਦੀ, ਤੇ ਉਹਦੀ ਸੈਟਿੰਗ ਅਸੀਂ ਤੁਹਾਨੂੰ ਦੱਸਾਂਗੇ। ਟਾਈਟਲ ਲਾਉਣ ਨਾਲ ਵੀ ਨਹੀਂ ਵੱਧਦੀ ਵੀਡੀਓ। ਮੈਂ ਤਾਂ ਆਪ, ਮੇਰਾ ਚੈਨਲ ਤਾਂ ਆਪ ਉੱਦਾਂ ਹੋ ਗਿਆ ਸੀਗਾ, ਮੈਨੂੰ ਮੈਂ ਤਾਂ ਆਪ ਸੈੱਟ ਕੀਤਾ ਕੱਲ੍ਹ। ਟਾਈਟਲ ਮੇਰੇ ਕੋਲ ਗਲਤ ਲਿਖ ਹੁੰਦੇ ਨੇ, ਇੱਕ ਅਕਸ਼ਰ ਗਲਤ ਰਹਿਣਾ, ਪੜ੍ਹਨਾ ਹੈ ਨਹੀਂ, ਬੋਲ ਕੇ ਲਿਖ ਦੇਣਾ, ਮੇਰੇ ਸਬਸਕ੍ਰਾਈਬਰ ਸਾਰੇ ਡਾਊਨ ਹੋ ਗਏ ਸੀਗੇ। ਤਾਂ ਕਰਕੇ ਤਾਂ ਭਾਜੀ ਤੁਹਾਨੂੰ ਕਹਿੰਦਾ ਸਬਸਕ੍ਰਾਈਬ ਕਰ ਲਿਓ। ਬਾਕੀ ਹੁਣ ਕਬੱਡੀ ਦੇ ਮੇਲੇ ਆਉਣ ਵਾਲੇ ਆ, ਉੱਤੇ ਲਾਈਵ ਤੁਹਾਨੂੰ ਚਲਾ ਕੇ ਦਿਖਾਇਆ ਕਰਾਂਗੇ। ਲਾਈਵ ਚਲਾਉਣਾ ਉੱਤੇ ਵੀ ਕਬੱਡੀਆਂ ਦੇ ਮੇਲੇ ਆਉਣ ਵਾਲੇ ਸੀਕਰੀ ਦੇ। ਤਿੰਨ ਦਿਨ ਲਗਾਤਾਰ ਚੱਲਦਾ ਹੁੰਦਾ ਕਬੱਡੀ ਦਾ ਮੇਲੇ। ਹਾਂਜੀ, ਜਿਹੜੇ ਚਾਰ ਵੀਰ ਮੇਰੇ ਨਾਲ ਜੁੜੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਭਾਜੀ ਲਾਈਕ ਵੀ ਮਾਰ ਦਿਓ ਇੱਕ ਇੱਕ ਅੰਗੂਠਾ, ਕੁਛ ਵੀ ਨਹੀਂ ਫਰਕ ਪੈਣਾ, ਇੱਕ ਅੰਗੂਠਾ ਲਾਈਕ ਹੀ ਮਾਰ ਦਿਓ। ਲੈ ਭਾਜੀ ਲਾਈਕ ਦੀ ਦੇਖ ਲਓ ਗੱਲ ਕੀਤੀ ਤਾਂ ਸਾਰੇ ਉੱਡ ਗਏ ਲਾਈਵ ਤੋਂ। ਇੱਕ ਵੀਰ ਬਚਿਆ, ਤਿੰਨਾਂ ਤਿੰਨ ਜਣੇ ਉੱਡ ਗਏ ਜਿੱਲੇ ਲਾਈਕ ਦੀ ਗੱਲ ਕੀਤੀ। ਦੱਸੋ ਕਿਹਨੇ ਕਰਨਾ ਲਾਈਕ? ਕਿਸੇ ਨੇ ਵੀ ਨਹੀਂ ਕਰਨਾ ਮੈਨੂੰ ਲੱਗਦਾ। ਲਾਈਕ ਦੀ ਗੱਲ ਕੀਤੀ ਤਾਂ ਬੰਦ ਹੀ ਕਰਤਾ, ਜੇ ਮੇਰਾ ਲਾਈਵ ਵੀ ਬੰਦ ਕਰਤਾ ਉਹਨਾਂ ਨੇ। ਚਲੋ ਕੋਈ ਗੱਲ ਨਹੀਂ। ਮੀਂਹ ਵੀ ਤੁਹਾਨੂੰ ਮੌਸਮ ਮੀਂਹ ਦਾ ਹੁਣ ਦਿਖਾਉਂਦੇ ਆ, ਹੋਰ ਤੇਜ਼ ਹੋ ਗਿਆ। ਇਹ ਤਾਂ ਭਾਜੀ ਇੱਕ ਜਾਣਾ ਜਿਹੜਾ ਮੇਰੇ ਨਾਲ ਵੀਰ ਮੇਰਾ ਜੁੜਿਆ, ਇਹ ਤੁਹਾਡੇ ਹਿਸਾਬ ਨਾਲ ਭਾਜੀ ਹਟ ਜੂ ਮੀਂਹ ਕਿ ਨਹੀਂ? ਦੋ ਵੀਰ ਮੇਰੇ ਨਾਲ ਜੁੜੇ ਆ। ਹਾਂਜੀ ਭਾਜੀ, ਆ ਮੀਂਹ ਹਟੂ ਕਿ ਨਹੀਂ ਅੱਜ? ਤੁਹਾਡੇ ਹਿਸਾਬ ਨਾਲ ਦਿਹਾੜੀ ਲੱਗ ਜੂਗੀ ਜਾਂ ਟੁੱਟ ਜੂ?
ਜੀ ਮੈਨੂੰ ਇੱਕ ਵੀਰ ਹੀ ਮੇਰਾ ਜੁੜਿਆ ਆ। ਚਲੋ। ਲਾਈਵ ਤਾਂ ਉੱਦਾਂ ਮੈਂ ਚਲਾਉਂਗਾ ਦੋ ਤਿੰਨ ਘੰਟੇ ਹੋਰ, ਜੇ ਮੀਂਹ ਦੀ ਲੱਗਾ ਰਿਹਾ ਤਾਂ। ਯਾਰ ਮੈਂ ਵੀ ਭਿੱਜੀ ਜਾਂਦਾ ਵਾ। ਅੱਠ ਕੁ ਵਜੇ ਇੱਕ ਲਾਈਵ ਲਾਈਵ ਬੰਦ ਕਰਨਾ, ਸਾਢੇ ਸੱਤ ਹੋ ਗਏ ਆ। ਅੱਠ ਵਜੇ ਕਰਨਾ ਬੰਦ, ਅੱਠ ਵਜੇ ਨਾ ਇੱਕ ਵੀਡੀਓ ਪਾਉਣੀ ਆ। ਜੇ ਤੁਹਾਨੂੰ ਮੈਂ ਹੁਣ ਆਪਣਾ ਪਿੰਡ ਘੁਮਾ ਲਾਈਵ ਦੇ ਵਿੱਚ ਘੁੰਮਾਂ ਨਾ, ਸਾਰਾ ਪਿੰਡ ਭਰ ਗਿਆ ਹੋਣਾ ਪਾਣੀ ਨਾਲ। ਗਲੀਆਂ ਵੀ ਸਾਡੀਆਂ ਪਾਣੀ ਨਾਲ ਭਰ ਗਈਆਂ ਹੋਣੀਆਂ ਸਾਰੀਆਂ। ਹਾਂਜੀ ਭਾਜੀ, ਨਾਲੇ ਜੇ ਇੱਕ ਗੱਲ ਹੈ, ਕੁੱਕੜਾਂ ਦੀ ਕਿਸੇ ਨੂੰ ਜਾਣਕਾਰੀ, ਜਿੱਦਾਂ ਕੁੱਕੜ ਕਿਸੇ ਨੇ ਲੈਣੇ ਆ ਜਾਂ ਦੇਸੀ ਆਂਡੇ ਕਿਸੇ ਨੂੰ ਚਾਹੀਦੇ ਜਾਂ ਕੁੱਕੜ, ਤੇ ਸਾਨੂੰ ਉਹ ਕੰਟੈਕਟ ਕਰ ਸਕਦਾ ਹੈ, ਮਤਲਬ ਸਾਨੂੰ ਫੋਨ ਕਰਕੇ ਪੁੱਛ ਸਕਦਾ ਹੈ। ਜਿੱਦਾਂ ਕਿਸੇ ਨੂੰ ਦੇਸੀ ਕੁੱਕੜੀ ਜਾਂ ਕੁੱਕੜ, ਕੜਕਨਾਥ ਕੁੱਕੜ, ਜਾਂ ਜਿੱਦਾਂ ਆਂਡੇ ਦੇਸੀ ਹੋ ਮਿਲ ਜਾਣ, ਲੈਣੇ ਹੋਣ ਕਿਸੇ ਨੇ, ਤੇ ਸਾਨੂੰ ਦੱਸ ਸਕਦਾ ਹੈ। ਆਂਡੇ ਉਂਡੇ ਜਾਂ ਕੁੱਕੜੀਆਂ ਕੁੱਕੜ ਕੁਛ ਵੀ ਲੈਣਾ, ਸਹੀ ਰੇਟ ਲਾ ਦੇਵਾਂਗੇ। ਲਾਈਵ ਦੇ ਵਿੱਚ ਖਤਮ ਹੋਣ ਤੋਂ ਬਾਅਦ ਆਪਣਾ ਵਿੱਚ ਨੰਬਰ ਦੇ ਦੇਵਾਂਗੇ ਲਾਈਵ ਤੇ। ਜੇ ਕਿਸੇ ਨੂੰ ਵੀ ਆਂਡੇ ਜਾਂ ਕੁੱਕੜ ਚਾਹੀਦਾ ਹੋਵੇ, ਉਹ ਦੱਸ ਸਕਦਾ ਸਾਨੂੰ। ਮੀਂਹ ਤਾਂ ਨਹੀਂ ਮੈਨੂੰ ਉਮੀਦ ਆ ਹਟੂਗਾ, ਨਹੀਂ ਹਟਣਾ ਮੀਂਹ। ਮੀਂਹ ਨਹੀਂ ਹਟਣਾ, ਮੀਂਹ ਤੇ ਉਮੀਦ ਹੈ ਨਹੀਂ। ਭੈਣ ਚੋ ਤੁਹਾਨੂੰ ਦੂਰ ਤੇ ਦਿਖਾਉਣਾ, ਦੇਖੋ ਧੂੰਬੜੀਆਂ ਦਾ ਖੱਗਾ ਦੀਦਾ। ਉਹ ਦੇਖੋ ਧਮੋੜੀਆਂ ਦਾ ਖੱਗਾ, ਉਹ ਦੇਖੋ। ਤੇ ਉਹ ਕਹਿੰਦੀ ਕਿਸੇ ਉੱਪਰ ਡਿੱਗ ਗਿਆ ਤਾਂ ਬਸ ਉਹਦਾ ਕੰਮ ਹੋ ਜਾਣਾ। ਬਸ ਉਹਦਾ ਕੰਮ ਹੋ ਜਾਣਾ ਮੇਰਾ, ਜੇ ਮੇਰੇ ਉੱਪਰ ਡਿੱਗ ਪਿਆ ਤਾਂ ਨੇਰੀ ਨਾਲ। ਲਾਈਵ 'ਚ ਫਿਲਟਰ ਲਗਾਉਣਾ, ਇੱਕ ਮਿੰਟ, ਐਕਸਕਿਊਜ਼ ਮੀ।
ਭਾਜੀ, ਤੁਹਾਡੇ ਹਿਸਾਬ ਨਾਲ ਕਿੰਨੇ ਸਬਸਕ੍ਰਾਈਬ ਵੱਧ ਗਏ ਹੋਊਗੇ? ਜਿਹੜੇ ਦੋ ਵੀਰ ਮੇਰੇ ਨਾਲ, ਸਬਸਕ੍ਰਾਈਬ ਭਾਜੀ ਕਰ ਲਿਓ। ਇੱਕ ਰਿਕਵੈਸਟ ਹੀ ਆ, ਸਬਸਕ੍ਰਾਈਬ ਕਰ ਲਿਓ, ਨਹੀਂ ਤਾਂ ਮੈਂ ਕਿਸੇ ਨੂੰ ਕਹਿੰਦਾ ਨਹੀਂ ਹੁੰਦਾ, ਕਿਉਂਕਿ ਚੈਨਲ ਡਾਊਨ ਚੱਲ ਗਿਆ, ਤਾਂ ਕਰਕੇ ਭਾਜੀ ਕਹਿੰਦਾ ਪਿਆ ਸਬਸਕ੍ਰਾਈਬ ਕਰ ਲਿਓ। ਮੈਂ ਕਿਹੜਾ ਭਾਜੀ ਤੁਹਾਡੇ ਤੋਂ ਪੈਸੇ ਮੰਗਣ ਦਿਆਂ, ਸਬਸਕ੍ਰਾਈਬ ਹੀ ਇੱਕ ਮੰਗਦਾ, ਉਹਦਾ ਫ੍ਰੀ ਹੁੰਦਾ, ਸਬਸਕ੍ਰਾਈਬ ਇੱਕ ਕਰ ਦਿਓ। ਹਾਂਜੀ ਭਾਜੀ, ਇੱਕ ਸਬਸਕ੍ਰਾਈਬ ਹੀ ਮੰਗਦਾ, ਪੈਸੇ ਥੋੜ੍ਹੀ ਮੰਗਦਾ, ਸਬਸਕ੍ਰਾਈਬ ਇੱਕ ਕਰ ਦਿਓ। ਹਾਂਜੀ ਭਾਜੀ, ਕਰਤਾ। ਭਾਜੀ, ਲਾਈਵ ਮੈਂ ਸਿਰਫ ਇਸ ਕਰਕੇ ਲੈ ਕੇ ਆਉਂਦਾ, ਕਿਸੇ ਦਾ ਚੈਨਲ ਨਹੀਂ ਚੱਲਦਾ, ਉਹਦਾ ਚੈਨਲ ਚੱਲ ਪਏ, ਤੇ ਇੱਕ ਸਾਡੇ ਸਬਸਕ੍ਰਾਈਬਰ ਜਿੱਦਾਂ ਸਬਸਕ੍ਰਾਈਬਰਾਂ ਵਾਸਤੇ ਮੈਂ ਲੈ ਕੇ ਆਉਂਦਾ, ਸਬਸਕ੍ਰਾਈਬਰ ਜਿੱਦਾਂ ਸਾਡੇ ਵੱਧ ਜਾਣ। ਨਹੀਂ ਤਾਂ ਮੈਂ ਕੋਈ ਜਾਣਕਾਰੀ ਲੈ ਥੋੜ੍ਹੀ ਲੈ ਕੇ ਆਉਂਦਾ। ਹਾਂ, ਇੰਨਾ ਕਿ ਤੁਸੀਂ ਕਮੈਂਟਾਂ 'ਚ ਹੁਣ ਦੱਸ ਦਿਓ ਤੇ ਤੁਹਾਨੂੰ ਸ਼ਾਮ ਨੂੰ ਮੈਂ ਲਾਈਵ 'ਚ ਲੈ ਆਉਂਗਾ। ਉਹਨਾਂ ਤੁਹਾਡੇ ਜਿਹੜੇ ਉਹ ਆ ਵਿਊ ਗਿਆ ਨਹੀਂ ਆਉਂਦੇ, ਸੌ ਵਿਊ ਤੇ ਜਾ ਕੇ ਰੁਕ ਜਾਂਦਾ, ਉਹ ਤੁਹਾਡੇ ਜਿਹੜੇ ਵਿਊ ਆ ਉਹ ਆਉਣ ਲੱਗ ਪੈਣੇ ਆ। ਟੁੱਟ ਗਿਆ ਬੰਦਾ ਸਾਡਾ ਦਿਲਦਾਰ ਦਾ, ਸਬਸਕ੍ਰਾਈਬਰ ਵਧਾ ਦਿਓ ਆਪਣੇ ਯਾਰ ਦੇ। ਟੁੱਟ ਗਿਆ ਥੋੜਾ ਤੇਰਾ ਬੰਦਾ ਨਾਲ ਦਾ, ਸਬਸਕ੍ਰਾਈਬਰ ਵਧਾ ਦਿਓ ਆਪਣੇ ਯਾਰ ਦੇ। ਮੈਂ ਚਾਹੁੰਦਾ ਨਹੀਂ ਕਿਸੇ ਨੂੰ ਮੁਕਾਉਣਾ, ਤੁਸੀਂ ਭੁੱਲ ਜਾਓ। ਉਹ ਸਬਸਕ੍ਰਾਈਬਰ ਵਧਾ ਦਿਓ ਹਜ਼ਾਰ ਆਪਣੇ ਦੇ। ਤਾਂ ਹਾਂਜੀ, ਸਾਰਿਆਂ ਨੂੰ ਇਸ ਵੇਲੇ ਕੋਈ ਵੀ ਸਾਡੇ ਨਾਲ ਨਹੀਂ ਜੁੜਿਆ। ਜਿੰਨੇ ਜਾਣੇ ਜੁੜੇ ਸੀ ਨਿਕਲ ਚੁੱਕੇ ਆ। ਪਲੀਜ਼ ਸਾਡੇ ਨਾਲ ਜੁੜੋ, ਜਿੰਨੇ ਜ਼ਿਆਦਾ ਤੋਂ ਜ਼ਿਆਦਾ ਜੁੜ ਸਕਦੇ ਹੋ, ਪੰਜਾਹ, ਸੌ, ਹਜ਼ਾਰ, ਦੋ ਹਜ਼ਾਰ, ਚਾਰ ਹਜ਼ਾਰ, ਜਿੰਨੇ ਤੁਸੀਂ ਜੁੜ ਸਕਦੇ ਹੋ ਜੁੜੋ। ਦੂਜੇ ਲਾਈਵ ਤੇ ਤਾਂ ਬਹੁਤ ਦੇਖਦੇ ਆ, ਗਾਲਾਂ ਕੱਢਦੀਆਂ ਜਨਾਨੀਆਂ, ਕੁਛ ਕਰਦੀਆਂ, ਅਸੀਂ ਗਾਲਾਂ ਗੂਲਾਂ ਥੋੜ੍ਹੀ ਕੁਛ ਕੱਢਦੇ ਆ। ਲਾਈਵ ਤੇ ਸਾਡੇ ਨਾਲ ਜੁੜੋ।
ਹਾਂਜੀ ਭਾਜੀ, ਲਾਈਵ ਜੁੜੋ, ਲਾਈਵ ਜੁੜੋ, ਲਾਈਵ ਜੁੜੋ, ਲਾਈਵ ਜੁੜੋ। ਜਿੰਨਾ ਚਿਰ ਭਾਜੀ ਕੋਈ ਨਹੀਂ ਬੋ ਆਉਂਦਾ ਲਾਈਵ 'ਚ ਤਾਂ ਉਨਾ ਚਿਰ ਮੈਂ ਵੀ ਚੁੱਪ ਕਰ ਜਾਂਦਾ, ਆਪਣੀ ਐਨਰਜੀ ਵੇਸਟ ਨਹੀਂ ਹੁੰਦੀ ਮੇਰੇ ਤੋਂ। ਉਨਾ ਚਿਰ ਤੁਸੀਂ ਮੀਂਹ ਦੇਖੋ। ਹਾਂਜੀ, ਮੇਰਾ ਇੱਕ ਵੀਰ ਆਇਆ। ਹਾਂਜੀ ਭਾਜੀ, ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ। ਇਹ ਤੁਹਾਨੂੰ ਮੀਂਹ ਦਿਖਾਉਂਦੇ ਆ ਪੈਂਦਾ ਇੱਧਰ। ਮੈਂ ਜਾਤਾਂ ਪਾਤਾਂ ਮੰਨਦਾ ਨੀ, ਸਤਿਕਾਰ ਕਰਾਂ ਸਭ ਧਰਮਾਂ ਦਾ, ਜਿਹੜਾ ਪਿੱਛੇ ਨੀ ਮੈਂ ਜਾਤਾਂ ਪਾਤਾਂ ਮੰਨਦਾ ਨੀ, ਸਤਿਕਾਰ ਕਰਾਂ ਸਭ ਧਰਮਾਂ ਦਾ। ਆ ਜਾਓ ਲਾਈਵ 'ਚ ਦੋਸਤੋ, ਆ ਜਾਓ। ਜਿਹੜੇ ਆਪਣਾ ਫੇਸ ਦਿਖਾਓ ਨਾ, ਫੇਰ ਲੋਕ ਆਉਂਦੇ ਆ। ਉਧਰ ਨੂੰ ਮੀਂਹ ਵੱਲ ਨੂੰ ਕਰ ਦੋ, ਜਿੱਧਰ ਨੂੰ ਮਰਜ਼ੀ ਕਰ ਦੋ, ਕਿਸੇ ਨੇ ਨਾਲ ਨਹੀਂ ਜੁੜਨਾ। ਆ ਹੁਣ ਮੈਂ ਇੱਕ ਮੇਰੇ ਨਾਲ ਮੇਰੇ ਫੇਸ ਨਾਲ ਇੱਕ ਭਾਜੀ ਹੁਣੀ ਆਏ ਸੀਗੇ, ਮੁੜ ਕੇ ਮੈਂ ਕੈਮਰਾ ਉਧਰ ਨੂੰ ਕਰਤਾ, ਭਾਜੀ ਹੁਣੀ ਚਲੇ ਗਏ। ਨਹੀਂ ਆਪਣੇ ਫੇਸ ਨਾਲ ਆਉਣਾ। ਜੇ ਅਸੀਂ ਕੋਈ ਚੱਜ ਦੀ ਗੱਲ ਕਰੂੰਗੇ ਨਾ, ਤੇ ਉਹਨਾਂ ਨੂੰ ਸਾਰਿਆਂ ਨੂੰ ਪਤਾ ਹਾਂ ਬਈ ਆਹ ਚੈਨਲ ਤੇ ਚੱਜ ਦੀ ਗੱਲ ਆ, ਅਸੀਂ ਇਹੀ ਸੁਣਨਾ, ਇਹੀ ਲਾਉਣਾ। ਜੇ ਅਸੀਂ ਕੱਢ- ਕੱਢਾਂਗੇ ਗਾਲਾਂ ਤੇ ਕੋ ਕਿਹੜਾ ਸਾਡੇ ਚੈਨਲ ਤੇ ਆਊਗਾ? ਕੋਈ ਵੀ ਨਹੀਂ ਆਊਗਾ। ਫਿਰ ਕਹਿਣਾ ਛੱਡ, ਇਹ ਤਾਂ ਆਪ ਤਾਂ ਸਦਾਈ ਆ, ਗਾਲਾਂ ਕੱਢਦੇ ਚੈਨਲ ਤੇ, ਸਾ- ਸਾਨੂੰ ਵੀ ਸਦਾਈ ਬਣਾਊਗੀ। ਏਦਾਂ ਹੁੰਦੀ ਭਾਜੀ। ਜੇ ਕਿਸੇ ਨੇ ਲਾਈਵ ਵਿੱਚ ਆਉਣਾ ਵੀ ਹੈ, ਕੋਈ ਗਲਤੀ ਨਾਲ ਵੀ ਗਾਲ ਨਾ ਕੱਢੋ ਲਾਈਵ 'ਚ, ਠੀਕ ਹੈ ਨਾ? ਬਾਕੀ ਤੁਹਾਨੂੰ ਮੈਂ ਸਿੱਧਾ ਹੋ ਲੈਣ ਦੋ ਮਾੜਾ ਜਿਹਾ, ਮੈਂ ਤਾਂ ਭਿੱਜ ਗਿਆ ਥੱਲੇ। ਆ ਦੇਖੋ, ਸਾਰਾ ਇੱਥੇ ਕਮਲ ਚ ਆਇਆ ਵਾ। ਓਏ, ਸਤਿਕਾਰ ਕਰਾਂ ਸਭ ਧਰਮਾਂ ਮੇਰੇ ਪਿੱਛੇ ਸਾਥੀ ਛੱਡ ਦੇ ਦਿਲ ਲਈ ਛੱਲੀ ਮੈਂ। ਹਾਂਜੀ, ਇੱਕ ਵੀਰ ਮੇਰਾ ਭਾਜੀ ਨਾਲ ਜੁੜ ਗਿਆ। ਮੇਰੇ ਤੋਂ ਤੇ ਥੱਪੜ ਪਏ, ਇੱਕਦਮ ਸਭ ਕੁਛ ਕੀ ਹੋਇਆ, ਇੱਕਦਮ ਸਭ ਕੁਛ ਕੀ ਹੋਇਆ, ਜਿਹੜੇ ਸ਼ੌਕ ਮੂੰਹ ਤੇ ਥੱਪੜ ਪਏ। ਉਹ ਸਾਡੀ ਹਵੇਲੀ ਤਾਂ ਮੱਛੀ ਤਲਾਬ ਬਣ ਗਈ ਆ, ਦੇਖੋ। ਸਮੁੰਦਰ ਬਣ ਗਿਆ, ਸਮੁੰਦਰ। ਆ ਜਗ੍ਹਾ ਵੀ ਸਮੁੰਦਰ ਬਣ ਗਈ। ਮੱਛੀ ਤਲਾਬ ਬਣ ਗਿਆ ਸਾਡਾ ਤਾਂ ਸਾਰਾ ਜੁਗਾੜ। ਹਾਂਜੀ, ਇੱਕ ਵੀਰ ਮੇਰਾ ਜੁੜਿਆ ਵੀ ਨਾ, ਸਬਸਕ੍ਰਾਈਬ ਭਾਜੀ ਕਰ ਲਿਓ। ਉਹ ਵੀ ਚੱਲ ਗਿਆ। ਜਿਹੜਾ ਝੋਟ ਨੂੰ ਤੇ ਥੱਪੜ ਪਏ, ਵਿੱਚ ਫੈਂਟਰ ਤਾਂ ਹੋਇਆ ਕਿਸੇ ਬੰਦੇ ਤੋਂ ਫੈਂਟਰ ਫੱਟੜ ਹੋਇਆ। ਹਾਂਜੀ ਭਾਜੀ, ਇੱਕ ਸਬਸਕ੍ਰਾਈਬ ਕਰ ਲਿਓ। ਵਧਣੇ ਚਾਹੀਦੇ ਮੇਰਾ ਵੀਰ, ਮੈਨੂੰ ਫੋਲੋ ਕਰ ਲਿਓ YouTube ਤੇ। ਹਾਂਜੀ, ਜੇ ਤੁਸੀਂ ਸਬਸਕ੍ਰਾਈਬ ਕਰ ਲਿਆ ਤੇ ਇੱਕ ਅੰਗੂਠੇ ਦਾ ਨਿਸ਼ਾਨ ਹੋਣਾ ਸਾਈਡ ਤੇ, ਉਹਨੂੰ ਵੀ ਨੱਪ ਕੇ ਦੱਸ ਦਿਓ।
ਹਾਂਜੀ ਮੇਰਾ ਭਾਜੀ, ਕਿੱਦਾਂ ਹਾਲ ਚਾਲ ਹੈ? ਇੱਕ ਵੀਰ ਸਾਡਾ ਜਿਹੜਾ ਜੁੜਿਆ। ਹਾਂਜੀ ਭਾਜੀ, ਇੱਕ ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ ਤੇ ਇੱਕ ਲਓ ਲਾਗੇ ਅੰਗੂਠੇ ਨਿਸ਼ਾਨ ਹੋਣਾ ਤੇ ਉਹਨੂੰ ਨੱਪ ਦਿਓ, ਪਤਾ ਲੱਗ ਜੂ ਕਿ ਤੁਸੀਂ ਸਬਸਕ੍ਰਾਈਬ ਕਰ ਲਿਆ। ਜ਼ਿਆਦਾ। ਹਾਂਜੀ ਭਾਜੀ, ਅੱਠ ਵੱਜ ਚੱਲੇ, ਇੱਥੇ ਦਾ ਲਾਈਵ ਇੱਥੇ ਖਤਮ ਕਰਦੇ ਹਾਂ ਹੁਣ। ਚਲੋ ਮਿਲਦੇ ਹਾਂ ਅਗਲੇ ਲਾਈਵ 'ਤੇ। ਹਾਂਜੀ।